ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਜੋ ਅੱਜ ਆਪਾਂ ਇੱਕ ਲੋਕ ਗੀਤ ਗਾਈਏ।
ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਘਰ ਬਾਰ ਦੇ ਕੰਮਾਂ 'ਚ ਤੂੰ ਹੋ ਜਾ ਮਾਹਰ ਨੀ, ਕੰਮ ਕਾਰ ਦੇਖੀਂ ਤੇਰਾ ਬਣਨਾ ਸ਼ਿੰਗਾਰ ਨੀ। ਘਰ ਬਾਰ ਦੇ ਕੰਮਾਂ 'ਚ ਤੂੰ ਹੋ ਜਾ ਮਾਹਰ ਨੀ, ਕੰਮ ਕਾਰ ਦੇਖੀਂ ਤੇਰਾ ਬਣਨਾ ਸ਼ਿੰਗਾਰ ਨੀ। ਔਗਣ ਹਾਰੀਆਂ ਤੇ ਹਨੇਰੀ ਜਾਣੀ ਝੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਰਹਿਣੀ ਬਹਿਣੀ ਨਾਲ ਸਿੱਖ ਲੈ ਤੂੰ ਬੋਲ ਚਾਲ ਨੀ, ਸ਼ਰਮ ਹਯਾ ਦੋਵੇਂ ਰੱਖ ਲਈਂ ਸੰਭਾਲ ਨੀ। ਰਹਿਣੀ ਬਹਿਣੀ ਨਾਲ ਸਿੱਖ ਲੈ ਤੂੰ ਬੋਲ ਚਾਲ ਨੀ, ਸ਼ਰਮ ਹਯਾ ਦੋਵੇਂ ਰੱਖ ਲਈਂ ਸੰਭਾਲ ਨੀ। ਸਬਰ ਤੇ ਸੰਤੋਖ ਨਾ ਜਾਵੀਂ ਭੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਚੁਗਲੀ ਨਿੰਦਿਆ ਤੋਂ ਤੂੰ ਰਹੀਂ ਨੀ ਤੂੰ ਸਦਾ ਬਚ ਕੇ, ਪੇਕਿਆਂ ਦੇ ਵਾਂਗੂ ਰਹੀਂ ਸਹੁਰੇ ਰੱਜ ਕੇ। ਚੁਗਲੀ ਨਿੰਦਿਆ ਤੋਂ ਰਹੀਂ ਨੀ ਤੂੰ ਸਦਾ ਬਚ ਕੇ, ਪੇਕਿਆਂ ਦੇ ਵਾਂਗੂ ਰਹੀਂ ਸਹੁਰੇ ਰੱਜ ਕੇ। ਪੇਕੇ ਸਹੁਰਿਆਂ 'ਚ ਬਣ ਜਾਵੀਂ ਪੁਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ, ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਚਿੱਟੀ ਰੱਖਣੀ ਏ ਚੁੰਨੀ ਇਹਨੂੰ ਦਾਗ ਨਾ ਪਵੇ, ਪੇਕੇ ਤੇਰਿਆਂ ਨੂੰ ਕੋਈ ਮਿਹਣਾ ਨਾ ਦਵੇ। ਚਿੱਟੀ ਰੱਖਣੀ ਏ ਚੁੰਨੀ, ਇਹਨੂੰ ਦਾਗ ਨਾ ਪਵੇ। ਪੇਕੇ ਤੇਰਿਆਂ ਨੂੰ ਕੋਈ ਮਿਹਣਾ ਨਾ ਦਵੇ। ਕਦੇ ਭੁੱਲ ਕੇ ਵੀ ਜਾਵੀਂ ਨਾ ਤੂੰ ਭੁੱਲ ਕੁੜੀਏ। ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ। ਐਵੇਂ ਫੈਸ਼ਨਾਂ ਤੇ ਜਾਵੀਂ ਨਾ ਤੂੰ ਡੁੱਲ ਕੁੜੀਏ। ਗੁਣਾਂ ਤੇਰਿਆਂ ਦਾ ਸਹੁਰੇ ਪੈਣਾ ਮੁੱਲ ਕੁੜੀਏ।
ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।